ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦੇ ਆ, ਠੀਕ ਹੈ ਜੀ। ਤੇ ਬਾਕੀ ਦੀ ਗੱਲ, ਅੱਜ ਆਪਾਂ ਪਿੰਡ ਘੁੰਨਸ ਪਹੁੰਚੇ ਆ ਜੀ। ਦੋ ਝੋਟੀਆਂ ਆਪਾਂ ਲੈ ਕੇ ਆਏ ਆ, ਚੰਗੇ ਨਗੀਨੇ ਆ ਜੀ। ਆਪਾਂ ਗੱਲ ਕਰ ਲਈਏ, ਇੱਕ ਗੱਭਣ ਤੇ ਇੱਕ ਸੂਈ ਸਵਾਈ ਆ, ਦੁੱਧ ਰੈਡੀ ਵਾਲੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਬਾਈ 99155 70207 ਜੀ।
ਦੁਬਾਰਾ ਫੇਰ ਬੋਲੋ।
99155 70207 ਜੀ।
70207। ਪਿੰਡ ਜੀ?
ਪਿੰਡ ਘੁੰਨਸ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਜੀ?
ਤਹਿਸੀਲ ਤਪਾ ਜੀ।
ਨੇੜੇ ਵੀ ਤਪਾ ਜੀ?
ਨਿਨਾਰ ਤਪਾ ਨੇੜੇ ਜੀ।
ਠੀਕ ਹੈ ਜੀ। ਤੇ ਇਧਰੋਂ ਹੰਡਿਆਇਆ ਵੀ ਆ ਗਿਆ ਨੇੜੇ, ਹਨਾ?
ਹੰਡਿਆਇਆ ਵੀ ਹੈਗਾ ਜੀ।
ਬਰਨਾਲਾ ਕਿੰਨੇ ਕਿਲੋਮੀਟਰ ਹੈ ਜੀ?
ਬਰਨਾਲਾ ਤੋਂ 15 ਕਿਲੋਮੀਟਰ ਜੀ।
15 ਕਿਲੋਮੀਟਰ। ਤੇ ਅੱਜ ਆਪਾਂ ਦੋ ਨਗ ਵਿਕਾਊ ਕੀਤੇ ਜੀ?
ਹਾਂਜੀ, ਇੱਕ ਸੂਈ ਹੋਈ ਹੈ, ਇੱਕ ਸੂਣ ਵਾਲੀ ਹੈ ਜੀ।
ਘਰ ਦੇ ਆ ਜੀ?
ਹਾਂਜੀ, ਘਰ ਦੇ ਆ।
ਠੀਕ ਹੈ ਜੀ। ਤੇ ਜੇ ਆ ਜਾਓ ਇਧਰਲੇ ਪਾਸੇ, ਪਹਿਲੇ ਨੰਬਰ ਵਾਲੀ ਦੀ ਗੱਲ ਕਰ ਲਈਏ ਜੇ ਆਪਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ ਜੀ ਇਹ।
ਤੀਜਾ ਸੂਆ ਸੂਈ ਆ। ਤੇ ਮਗਰ ਕੀ ਆ ਗਿਆ ਜੀ?
ਬਸ ਕੱਟੀ ਆ ਮਗਰ ਜੀ ਇਹਦੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
10 ਦਿਨ ਹੋ ਗਏ, 13 ਲੀਟਰ ਦੁੱਧ ਤਿਆਰ ਹੈ ਜੀ।
ਜਮਾ ਰੈਡੀ। ਹੋਰ ਕਿੰਨਾ ਕੁ ਬਾਜੂ ਜੀ?
ਰੈਡੀ ਦੇਊਗੀ, 15 ਪਲੱਸ ਜਾਊਗੀ।
ਠੀਕ ਹੈ, ਜਦੋਂ ਹੁਣ 13 ਕਰੀ ਬੈਠੇ।
ਹੁਣ 13 ਕਰੀ ਉੱਥੇ 10 ਦਿਨ ਹੋ ਗਏ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ? 10 ਦਿਨਾਂ ਚ ਹਜੇ 5 ਦਿਨ ਹੋਰ ਵਧਣ ਦੇ ਪਏ ਆ ਜੀ, ਹਨਾ?
20 ਦਿਨਾਂ ਤੱਕ ਕੁਛ ਵੱਧ ਹੈ ਜੀ।
ਹਾਂ, 20 ਦਿਨਾਂ ਤੱਕ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਆਪਾਂ ਮਿਣ ਕੇ ਦੇ ਦਿਆਂਗੇ ਜੀ ਇਹਨਾਂ ਦੁੱਧ?
ਹਾਂਜੀ, ਆਉਂ ਦੇ ਦਿਆਂਗੇ ਮਿੰਟ।
ਖੋਲੋ ਇਹਨੂੰ, ਕੱਢੋ ਬਾਹਰ ਨੂੰ ਤੇ ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਵੀਡੀਓ ਬਣਾਉਣ ਦਾ ਟਾਈਮ ਆਪਣਾ 11 ਵਜੇ ਦਾ ਜੀ, ਉਸ ਹਿਸਾਬ ਨਾਲ ਜੱਜ ਕਰ ਲਓ। 6-7 ਘੰਟੇ ਚਵਾਈ ਚ ਬਾਕੀ ਪਏ ਆ। ਤੇ ਆਥਣ ਨੂੰ ਪੂਰਾ ਭਰ ਲੈਂਦੀ ਆ ਵੀਰੇ ਲੇਵਾ?
ਪੂਰਾ ਜੀ ਪੂਰਾ ਐਨ
ਠੀਕ ਹੈ ਵੀਰੇ। ਆਹ ਦੇਖੋ ਜੀ, ਕੁਆਲਿਟੀ ਪੂਰੀ ਵਧੀਆ ਹੈਗੀ। ਬਾਕੀ ਤਾਂ ਮੋਹਰਾ ਚ ਆ ਗਈ, ਐ ਨਹੀਂ ਗੱਲ ਹੈਗੀ ਵੀ। ਆਹ ਦੇਖੋ, ਆਹ ਦੇਖੋ ਵੀਰੋ, ਤੋਰਾ ਤਾਰਾ ਕਰੋ ਚੈੱਕ। ਤੋਰਾ ਤਾਰਾ ਇੱਕ ਨੰਬਰ ਆ ਕਰਮ ਵਾਲੀ ਦਾ। ਤੇ ਥਣ ਕੱਲੇ ਕੱਲੇ ਆਪਾਂ ਜੇ ਗੱਲ ਕਰ ਲਈਏ ਨਿਖੜਵੇਂ ਬਿੱਥੀ ਤੇ ਆ ਪੂਰੀ ਤੇ। ਕਰੋ ਜੀ ਚੈੱਕ, ਕੱਦ ਕਾਠ ਦੀ ਕੋਈ ਵੀ ਕਮੀ ਨਹੀਂ। ਤੇ ਪੋਲਰਾ ਬਾਈ ਫਿਰ ਇਹਨੇ ਲਵਾ ਲਿਆ ਸਿੰਗ ਤੋਂ?
ਲਹਾ ਲਿਆ ਜੀ ਪੋਲਰਾ।
ਠੀਕ ਹੈ ਜੀ, ਟੋਪੀ ਲਈ ਵੀ।
ਪੋਲਰਾ ਪਿਆ ਵੀ ਹੈ, ਵੀ ਲੱਗ ਵੀ ਜਾਊਗਾ ਗੱਸ ਜੀ।
ਤੇ ਸੂਆ ਤੀਜਾ ਹਨਾ?
ਸੂਆ ਤੀਜਾ ਜੀ।
ਠੀਕ ਆ, ਜਾਇਜ਼ ਗੱਲ ਕਰੀਏ ਜੇ ਮੈਂ ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਦੁੱਧ ਝੋਟੀ ਨੇ ਵਾਕਈ 15 ਕਿਲੋ ਕੱਢ ਦੇਣਾ। ਤੇ ਬਾਕੀ ਦਾ ਸੰਪਰਕ ਤੁਸੀਂ ਕਰਨਾ, ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ। ਤੇ ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਦੇਖੋ ਜੀ, ਤੇ ਲੇਵਾ ਦੇਖੋ, ਹੁਣੀ ਇਸ ਵੇਲੇ ਚੰਗਾ ਕਰੀ ਫਿਰਦੀ ਆ ਤੇ ਮਗਰ ਚੰਗੀ ਕੱਟੀ ਹੈ ਜੀ। ਠੀਕ ਹੈ ਜੀ। ਤੇ ਬਾਕੀ ਦਾ ਧਾਰਾਂ ਧੂਰਾਂ ਬਾਈ ਕਹਿੰਦੇ ਤੁਸੀਂ ਆਇਓ, ਮਾਰ ਕੇ ਲੈ ਜਾਓ। ਠੀਕ ਹੈ ਜੀ। ਆ ਕਰੋ ਜੀ ਚੈੱਕ। ਤੇ ਧਾਰਾਂ ਧੂਰਾਂ ਬਾਈ ਓਕੇ ਆ?
ਪੂਰੇ ਓਕੇ ਜੀ।
ਮਾਰ ਕੇ ਲੈ ਕੇ ਜਾਵੇ ਆਪ ਬਲਾ।
ਮਾਰ ਕੇ ਚੋ ਸਕਦਾ, ਦੋ ਡੰਗ ਚੋ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਦੋ ਡੰਗ ਚੋਵੇ ਭਾਵੇਂ, 13 ਕਿਲੋ ਦੁੱਧ ਆਪਾਂ ਮਿਣ ਕੇ ਦੇਣਾ।
ਹਾਂ ਹਾਂ, ਕੋਈ ਗੱਲ ਨਹੀਂ, ਦੁੱਧ ਪੂਰਾ ਹੋਊਗਾ ਜੀ।
ਠੀਕ ਹੈ। ਤੇ ਡਿਮਾਂਡ ਬਾਈ ਇਹਦੀ?
ਡਿਮਾਂਡ 1.35 ਜੀ।
ਮਾਨਤਾਨ ਹੋ ਜਾਊਗਾ?
ਮਾਨਤਾਨ ਹੋ ਜਾਊਗਾ ਜੀ।
ਓਕੇ ਜੀ, 1.35 ਚੋਂ ਮਾਨਤਾਨ ਤੇ ਦੁੱਧ ਇਹਨੇ 15 ਕਿਲੋ ਦੇ ਦੇਣਾ।
15 ਪਲੱਸ ਜਾਊਗੀ ਜੀ।
ਠੀਕ ਹੈ। ਤੇ ਬਾਈ ਕਹਿੰਦਾ ਵੀ ਧਾਰਾਂ ਨਹੀਂ ਆਪਾਂ ਮਾਰ ਕੇ ਦਿਖਾਉਣਾ, ਤੁਸੀਂ ਆਇਓ ਚੋ ਕੇ ਲੈ ਕੇ ਜਾਇਓ, ਹਨਾ ਜੀ?
ਹਾਂਜੀ ਬਿਲਕੁਲ, ਚਾਰ ਡੰਗ ਚੋ ਲੈ ਚਾਹੇ ਕੋਈ।
ਠੀਕ ਹੈ, 1.35 ਚੋਂ ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਹੋ ਜਾਊਗਾ ਮਾਨਤਾਨ।
ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ ਜੀ।
ਤੇ ਜਾਨਵਰ ਆਪਣੇ ਚੰਗੇ ਆ ਹਨਾ ਵੀਰੇ?
ਹਾਂਜੀ, ਵਧੀਆ ਜਾਨਵਰ।
ਪੂਰੇ ਜਾਨਵਰ ਚੰਗੇ ਜੀ। ਤੇ ਜੇ ਆਪਾਂ 2 ਨੰਬਰ ਦੀ ਗੱਲ ਕਰ ਲਈਏ, ਕਿਹੜਾ ਸੂਆ ਸੂੰਦੀ ਹੈ ਜੀ ਇਹ?
ਇਹ ਵੀ ਤੀਜੇ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਤੀਜਾ ਜੀ?
ਤੀਜਾ ਜੀ, ਹਾਂਜੀ।
ਠੀਕ ਆ। ਤੇ ਬਾਕੀ ਜੇ ਹੋਰ ਬੰਦਾ ਹੋਵੇ ਅਗਲੇ ਇਹੋ ਜਿਹੀ ਨੂੰ ਦੂਜਾ ਵੀ ਕਹਿ ਦਿੰਦਾ ਹਨਾ?
ਦੂਜਾ ਵੀ ਹੈ ਨਾ। ਹਾਂਜੀ ਹਾਂਜੀ।
ਠੀਕ ਆ ਵੀਰੇ। ਤੇ ਕਿੰਨਾ ਦੁੱਧ ਦਿੱਤਾ ਵਾ ਦੂਜੇ ਸੂਏ?
ਦੂਜਾ ਸੂਆ ਜੀ ਇਹਨੇ 16 ਲੀਟਰ ਦੁੱਧ ਕੱਢਿਆ ਜੀ।
ਤੇ ਠੀਕ ਆ ਜੀ। ਕੁਛ ਐਂ ਪਤਾ ਹੈਗਾ ਵੀ ਕਿਹੜੇ ਟੀਕੇ ਟੂਕੇ, ਚੰਗੀ ਕੁਆਲਿਟੀ ਆ ਹਨਾ?
ਹਾਂ, ਇਹਦੇ ਟੀਕੇ ਨਹੀਂ ਪਤਾ, ਜਿਹੜਾ ਭਰਾ ਆ ਉਹਦਾ ਪਤਾ ਹੈ।
ਉਹ ਕੀ ਹੈ ਜੀ ਇਹਦੇ ਲੱਗਿਆ ਵਾ?
ਉਹ ਕੋਹੀਨੂਰ ਟੀਕਾ ਲੱਗਿਆ ਹੋਇਆ ਜੀ।
ਠੀਕ, ਕੋਹੀਨੂਰ ਦਾ।
ਹਾਂਜੀ।
ਓਕੇ ਜੀ, ਇਹਨੂੰ ਕੱਢੋ ਬਾਹਰ ਨੂੰ। ਤੇ ਐਤਕੀ ਦੁੱਧ ਕਿੰਨਾ ਦੇ ਦੂਗੀ?
ਸਾਨੂੰ ਉਮੀਦ ਹੈ ਵੀ ਐਤਕੀ 17 ਪਲੱਸ ਜਾਊਗੀ।
ਠੀਕ ਹੈ ਜੀ, 17 ਪਲੱਸ ਜਾਊਗੀ।
ਹਾਂਜੀ।
ਓਕੇ ਜੀ। ਤੇ ਬਾਕੀ ਦੀ ਗੱਲ ਕੱਦ ਕਾਠ ਨਾਲ ਜਾ ਕੇ ਆਇਓ, ਵੱਡੀ ਝੋਟੀ ਹੈ ਜੀ, ਠੀਕ ਆ। ਤੇ ਸਾਈਜ਼ ਸੂਜ ਪੂਰਾ ਵਧੀਆ। ਤੇ ਤਾਂ ਜੇ ਆਪਾਂ ਗੱਲ ਕਰ ਲਈਏ ਮੰਜਾ ਡਹਿੰਦਾ ਉੱਤੇ, ਠੀਕ ਹੈ ਜੀ। ਤੇ ਦੋਨੇ ਹੀ ਜਾਨਵਰ ਚੰਗੇ ਆ, ਦੋਨੇ ਇਕੱਠੀਆਂ ਲੈ ਲਓਗੇ ਤਾਂ ਵੀ ਠੀਕ ਹੈ ਜੀ। ਲੈ ਚੱਲੋ ਵੀਰੇ। ਤੇ ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ, ਵੱਡਾ ਸਾਈਜ਼ ਆ, ਕੋਈ ਛੋਟੀ ਮੰਨ ਕੇ ਨਾ ਆਇਓ। ਤੇ ਘਰ ਚੋਈ ਵੀ ਝੋਟੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਘਰੇ ਨਾ ਚੋਈ ਹੋਵੇ। ਆਹ ਦੇਖੋ ਜੀ, ਸਾਈਜ਼ ਪੂਰਾ ਫੁੱਲ ਆ। ਤੇ ਮੁੱਲ ਇਹਦਾ ਵੀ ਵੀਡੀਓ ਦੇ ਵਿੱਚ ਹੀ ਹੋਊਗਾ, ਠੀਕ ਹੈ ਜੀ। ਆਹ ਦੇਖੋ, ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਜੀ।
ਹਾਂਜੀ, ਹਾਂ, ਲੰਮਾ ਸਮਾਂ।
ਠੀਕ ਹੈ ਜੀ,
ਵੈਸੇ ਅਸੀਂ 3 ਮਹੀਨੇ ਪਹਿਲਾਂ ਛੱਡਤੀ ਸੀ।
ਮਰਜ਼ੀ ਨਾਲ ਛੱਡਣੀ ਪੈਂਦੀ ਹੈ। ਠੀਕ ਹੈ ਜੀ, ਕੁਆਲਿਟੀ ਕਰੋ ਚੈੱਕ।
ਮਰਜ਼ੀ ਹੈਗੀ ਆ।
ਸਾਈਜ਼ ਬਹੁਤ ਆ ਜੀ ਹਨਾ।
ਬਹੁਤ ਫਾਇਦਾ ਜੀ।
ਓਕੇ ਲੈ ਆਓ।
ਅੰਡਰ ਕੁਆਲਿਟੀ ਬਹੁਤ ਵਧੀਆ ਜੀ।
ਅਡਰ ਕੁਆਲਿਟੀ ਜੇ ਆਪਾਂ ਗੱਲ ਕਰ ਲਈਏ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ, ਠੀਕ ਹੈ ਜੀ। ਆਹ ਦੇਖੋ, ਲੈ ਚੱਲੋ ਜੀ। ਆਹ ਦੇਖੋ, ਤੇ ਫਾਸਟ ਫਾਸਟ ਤੁਰਦੀ ਆ। ਤੇ ਦਿਨ ਕਿੰਨੇ ਬਾਕੀ ਆ ਜੀ ਇਹਦੇ ਹਜੇ?
21 ਤਰੀਕ ਨੂੰ ਪੂਰੇ ਹੋ ਜਾਣੇ ਜੀ।
21 ਤਰੀਕ ਨੂੰ, ਠੀਕ ਹੈ, ਠੀਕ ਹੈ, 21 ਤਰੀਕ ਨੂੰ।
ਉੱਪਰ ਲੈ ਜੇ ਕਿੰਨੇ ਮਰਜ਼ੀ ਲੈ ਜੇ।
ਅੱਜ ਤਰੀਕ ਹੋ ਗਈ 18 ਜੀ,
ਹਾਂ ਜੀ, 18 19 ਹੋ ਗਈ ਜੀ।
19 ਹੋ ਗਈ ਜੀ, ਠੀਕ ਆ। 12ਵੇਂ ਮਹੀਨੇ ਦੀ 19 ਤਰੀਕ ਆ ਜੀ।
ਦਿਨ ਉੱਪਰ ਲੈ ਕੇ ਜਾਊਗੀ ਸਾਰੇ।
ਤੇ 11 ਵਜੇ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਠੀਕ ਆ। 11ਵੇਂ ਮਹੀਨੇ ਦੀ 19 ਤਰੀਕ, 12ਵੇਂ ਮਹੀਨੇ ਸੌਰੀ 19 ਤਰੀਕ। ਤੇ ਦੇਖੋ ਸਾਈਜ਼ ਕਰੋ ਚੈੱਕ। ਤੇ ਬਾਕੀ ਝੋਟੀ ਨੇ ਦੁੱਧ ਦੇਣਾ, ਐਡੀ ਝੋਟੀ ਨਿਕਲਦੀ ਨਹੀਂ ਜੀ। ਆਹ ਦੇਖੋ ਕੁਆਲਿਟੀ ਕਰਿਓ ਚੈੱਕ। ਤੇ ਦੋ ਝੋਟੀਆਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਬਾਕੀ ਰੇਟ ਤੁਹਾਨੂੰ ਪੁੱਛਿਆ, ਰੇਟ ਬਾਈ ਇਹਦਾ
ਇਹ ਬਈ 170 ਜੀ ਇਹਦਾ।
ਹੈ ਜੀ 1,70,000।
1,70,000 ਜੀ।
ਬਾਕੀ ਤਾਂ ਵੀਰੇ ਚੀਜ਼ ਦੇ ਪੈਸੇ ਮੰਗਿਆ ਹਨਾ।
ਹਾਂਜੀ ਜੀ, ਤੇ ਪੈਸੇ ਨਗੀਨਾ ਹੀ ਹੈ ਜੀ।
ਜੇ ਹੁਣ ਆਪਾਂ ਗੱਲ ਕਰ ਲਈਏ ਇਹਦੇ, ਜੇ 1.35 ਸੀ 1.35 ਮੰਗਿਆ।
ਹਾਂਜੀ ਹਾਂਜੀ ਹਾਂਜੀ,
ਜੇ ਚੀਜ਼ ਬਹੁਤ ਚੰਗੀ ਆ, ਕੋਈ ਇਹੋ ਜਿਹੀ ਗੱਲ ਨਹੀਂ ਵੀ ਆਪਾਂ ਉਹੀ ਸਿਫਤਾਂ ਕਰੀ ਜਾਂਦੇ ਹਨਾ।
ਬਿਲਕੁਲ ਜੀ ਬਿਲਕੁਲ।
ਦੁੱਧ ਐਤਕੀ 17 ਤੋਂ 18 ਕਿਲੋ
ਦੇਊਗੀ ਮੌਨ ਮੈਂ 17 ਕਹਿੰਦਾ, 18 ਵੀ ਦੇਊਗੀ ਵਧੀਆ।
ਚੋਇਆ ਵਾ ਆਪਣਾ, ਠੀਕ ਆ।
ਚੋਆ 16 ਕਿਲੋ ਸੀ ਚੋਇਆ ਹੋਇਆ ਸਾਹਿਬ।
ਤੇ ਡਿਮਾਂਡ ਇਹਦੀ 1.70, ਮੌਕੇ ਤੇ ਮਾਨਤਾਨ ਤਾਂ ਹੋ ਜੂ ਨਾ, ਠੀਕ ਆ।
170। ਮਾਨਤਾ ਨਹੀਂ ਹੋਊਗੀ ਜੀ।
ਤੇ ਇੱਕ 13 ਕਿਲੋ ਦੁੱਧ ਤੇ 1.35 ਮਿਣ ਕੇ ਦੇ ਦਾਂ 13 ਕਿਲੋ।
ਹਾਂਜੀ ਹਾਂਜੀ, ਮਿਣ ਕੇ ਦੇ ਦਰ।
ਨੰਬਰ ਬੋਲੋ ਬਾਈ ਫਿਰ।
99155 ਜੀ 70288।
ਤੇ ਪਿੰਡ ਜੀ?
ਪਿੰਡ ਘੁੰਨ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਠੀਕ ਆ ਵੀਰੇ, ਦੋ ਝੋਟੀਆਂ ਜੀ ਦੋਨੇ ਤੁਹਾਨੂੰ ਦਿਖਾਤੀਆਂ ਤੇ ਚੰਗੇ ਰਿਕਾਰਡ ਵਾਲੀਆਂ ਝੋਟੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।